ਜ਼ਿਲ੍ਹਾ ਪਟਿਆਲਾ ਦੀ ਇੱਕੋ ਇੱਕ ਸਰਕਾਰੀ ਗਊਸ਼ਾਲਾ ਗਾਜ਼ੀਪੁਰ ਦੀ ਜ਼ਮੀਨ ਦੀ ਵਹਾਈ ਲਈ ਖਰੀਦੀ ਗਈ, ਜਿਸ ਲਈ ਇੱਕ ਦਾਨੀ ਸੱਜਣ ਵੱਲੋਂ 30,000 ਰੁਪਏ ਦੀ ਰਾਸ਼ੀ ਦਾਨ ਵਜੋਂ ਦਿੱਤੀ ਗਈ ਹੈ। ਗਊਸ਼ਾਲਾ ਵਿੱਚ ਸੇਵਾ ਕਰ ਰਹੇ ਗਊ ਭਗਤ ਟਿੰਕਾ ਗਾਜਵਾਸ ਨੇ ਦੱਸਿਆ ਕਿ ਗਊਸ਼ਾਲਾ ਦੀ ਜ਼ਰੂਰਤ ਨੂੰ ਵੇਖਦੇ ਹੋਏ ਦਾਨੀ ਸੱਜਣ ਅੰਕੁਰ ਸ਼ਰਮਾ ਨੇ ਆਪਣੇ ਪਿਤਾ ਸਰਗਵਾਸੀ ਵਰਿੰਦਰ ਕੁਮਾਰ ਸ਼ਰਮਾ MD Shri Sai processor Todarpur Rajla road Samana ਦੀ ਯਾਦ ਵਿੱਚ ਇਹ 30,000 ਰੁਪਏ ਦੀ ਦਾਨ ਰਾਸ਼ੀ ਦਿੱਤੀ ਹੈ। ਇਸ ਤੋਂ ਪਹਿਲਾਂ ਵੀ ਉਹ ਹਰ ਮਹੀਨੇ ਗਊਸ਼ਾਲਾ 'ਚ ਗਊ ਲਈ ਹਰੇ ਚਾਰੇ ਦੀ ਟਰਾਲੀ ਭੇਜਦੇ ਹਨ। ਉਹਨਾਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਕਿਹਾ ਕਿ ਆਪ ਸਭ ਦੇ ਨਾਲ ਪਹਿਲਾਂ ਇਸ ਗਊਸ਼ਾਲਾ ਲਈ ਚਾਰ ਵਾੜੇ ਤਿਆਰ ਕੀਤੇ ਗਏ ਹਨ ਤੇ ਪੰਜਵੇਂ ਵਾੜੇ ਦਾ ਕੰਮ ਜਾਰੀ ਹੈ। ਉਹਨਾਂ ਦਾਨੀ ਸੱਜਣਾਂ ਨੂੰ ਅਪੀਲ ਕੀਤੀ ਕਿ ਉਹ ਇਸ ਲਈ ਚੱਲ ਰਹੇ ਕਾਰਜ ਵਿੱਚ ਵੱਧ ਤੋਂ ਵੱਧ ਯੋਗਦਾਨ ਪਾ ਕੇ ਪੁੰਨ ਦੇ ਭਾਗੀ ਬਣਨ। ਇਸ ਮੌਕੇ ਸਮਾਜ ਸੇਵੀ ਵਿਜੇ ਸਿੰਗਲਾ, ਦਮਨ ਵਰਮਾ ਲੱਡੂ ਨੇ ਕਿਹਾ ਕਿ ਲੰਬੇ ਸਮੇਂ ਤੋਂ ਸੇਵਾ ਕਰਦੇ ਟਿੰਕਾ ਗਾਜੇਵਾਸੀਆ ਜੋ ਆਪ ਸਭ ਦੇ ਸਹਿਯੋਗ ਨਾਲ ਇਸ ਗਊਸ਼ਾਲਾ ਨੂੰ ਚਲਾ ਰਹੇ ਨੇ, ਮੈਂ ਬੇਨਤੀ ਕਰਦਾ ਹਾਂ ਕਿ ਉਹਨਾਂ ਦਾ ਇਸ ਗਊਸ਼ਾਲਾ ਦੇ ਵਿੱਚ ਕੀਤੇ ਜਾ ਰਹੇ ਪੰਜਵੇਂ ਵਾੜੇ ਨੂੰ ਪੱਕਾ ਕਰਾਉਣ ਦੇ ਲਈ ਸਾਥ ਦਿੱਤਾ ਜਾਵੇ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਅੰਕੁਰ ਸ਼ਰਮਾ ਜੀ ਵੱਲੋਂ ਆਪਣੇ ਪਿਤਾ ਜੀ ਵਿਜੇਂਦਰ ਸ਼ਰਮਾ ਜੀ ਯਾਦ ਦੇ ਵਿੱਚ, ਜਿਹੜੇ ਕਿ MD ਆਪਣੇ ਸਾਈਂ ਪ੍ਰੋਸੈਸਰ ਦੇ ਮਾਲਕ ਨੇ ਟੋਡਰਪੁਰ ਰੋਡ ਤੇ, ਉਹਨਾਂ ਵੱਲੋਂ ਅੱਜ ਗਾਜੀਪੁਰ ਗਊਸ਼ਾਲਾ ਵਿੱਚ 31,000 ਰੁਪਏ ਕੀਮਤ ਦੀ ਜਿਹੜੀ ਇੱਕ ਮਸ਼ੀਨ ਹੈ, ਆਪਣਾ ਹੈਰੋ ਮਸ਼ੀਨ ਕਹਿ ਲਓ ਤੇ ਕਲਟੀਵੇਟਰ ਕਹਿ ਲਓ ਨੂੰ, ਉਹ ਸਾਡੇ ਜ਼ਮੀਨ ਉਪਜਾਊ ਵਿੱਚ ਸਾਡੀ ਬਹੁਤ ਸਹਾਈ ਹੁੰਦੀ ਹੈ। ਇਹਨਾਂ ਨੇ ਸਾਨੂੰ ਆਪਣੇ ਪਿਤਾ ਦੀ ਯਾਦ ਵਿੱਚ ਗਾਜੀਪੁਰ ਗਊਸ਼ਾਲਾ ਵਿੱਚ ਮਸ਼ੀਨ ਭੇਟ ਕੀਤੀ ਹੈ, ਤਾਂ ਅਸੀਂ ਇਹਨਾਂ ਦਾ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਇਹਨਾਂ ਵੱਲੋਂ ਹਰ ਮਹੀਨੇ ਇੱਕ ਟਰਾਲੀ ਹਰੇ ਚਾਰੇ ਦੀ ਇੱਥੇ ਗਊਸ਼ਾਲਾ ਵਿਖੇ ਭੇਜੀ ਜਾਂਦੀ ਹੈ। ਉਹ ਜੋ ਕਾਫੀ ਲੰਬੇ ਸਮੇਂ ਤੋਂ ਇਹ ਹਰ 20 ਤਰੀਕ ਨੂੰ ਇੱਥੇ ਹਰੇ ਚਾਰੇ ਦੀ ਟਰਾਲੀ ਭੇਜ ਕੇ ਗਊ ਮਾਤਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਦੇ ਨੇ। ਮੈਂ ਇੱਕ ਵਾਰ ਫੇਰ ਸਾਡੀ ਕਮੇਟੀ ਵੱਲੋਂ, ਮੈਂ ਆਪਣੇ ਵੱਲੋਂ ਸਾਡੇ ਵੀ ਛੋਟੇ ਵੀਰ ਅੰਕੁਰ ਸ਼ਰਮਾ ਜੀ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਹੜੇ ਗਊ ਮਾਤਾ ਦੀ ਸੇਵਾ ਕਰਕੇ ਗਊ ਮਾਤਾ ਜੀ ਦਾ ਪੂਰਾ ਆਸ਼ੀਰਵਾਦ ਪ੍ਰਾਪਤ ਕਰ ਰਹੇ ਨੇ। ਅਤੇ ਨਾਲ ਨਾਲ ਸਾਡੇ ਚਾਚਾ ਜੀ ਵਿਜੇ ਸਿੰਗਲਾ ਜੀ ਦਾ ਧੰਨਵਾਦ ਕਰਦਾ, ਜਿਹੜੇ ਕਿ ਇਹ ਵੀ ਸਾਨੂੰ ਹਰ ਟਾਈਮ ਟੂ ਟਾਈਮ ਸਾਨੂੰ ਸੇਧ ਦਿੰਦੇ ਰਹਿੰਦੇ ਨੇ ਅਤੇ ਨਾਲ ਨਾਲ ਗਊਸ਼ਾਲਾ ਵਿਖੇ ਸਾਨੂੰ ਹਰ ਟਾਈਮ ਤੇ ਸਾਨੂੰ ਦਾਨ ਵੀ ਰਾਸ਼ੀ ਵਿੱਚ ਵੀ ਤੇ ਲੋਕਾਂ ਨੂੰ ਅਵੇਅਰ ਕਰਦੇ ਨੇ ਵੀ ਇੱਥੇ ਗਊਸ਼ਾਲਾ ਵਿੱਚ ਆ ਕੇ ਵੱਧ ਤੋਂ ਵੱਧ ਸੇਵਾ ਕਰੋ। ਮੈਂ ਇੱਕ ਵਾਰ ਫੇਰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਗਊਸ਼ਾਲਾ ਕਮੇਟੀ ਵੱਲੋਂ ਅੰਕੁਰ ਸ਼ਰਮਾ ਜੀ ਦਾ ਤੇ ਚਾਚਾ ਵਿਜੇ ਸਿੰਗਲਾ ਜੀ ਦਾ ਧੰਨਵਾਦ ਕਰਦਾ, ਜਿਹੜੇ ਸਾਨੂੰ ਗਾਜੀਪੁਰ ਗਊਸ਼ਾਲਾ ਵਿੱਚ
ਜੈ ਗਊ ਮਾਤਾ, ਜੈ ਗੋਪਾਲ। ਅਸੀਂ ਸਭ ਦੇ ਸਹਿਯੋਗ ਨਾਲ 5 ਨੰਬਰ ਬਾੜਾ।
ਇਹ ਜਾਣ ਕੇ ਬੜੀ ਖੁਸ਼ੀ ਹੋਈ ਗਾਜੀਪੁਰ ਗਊਸ਼ਾਲਾ ਵਿਖੇ ਆ ਕੇ ਕਿ ਸਾਡੇ ਅੰਕੁਰ ਸ਼ਰਮਾ ਜੀ ਨੇ ਇਹਨਾਂ ਨੂੰ ਇੱਕ ਕਲਟੀਵੇਟਰ ਜੋ ਕਿ 30.5 ਜਾਂ 31 ਹਜ਼ਾਰ ਦੀ ਕੀਮਤ ਦਾ ਹੈ ਦਿੱਤਾ, ਜੋ ਉਰੇ ਗਊਸ਼ਾਲਾ ਦੇ ਲਈ ਬਹੁਤ ਸਹਾਇਕ ਸਿੱਧ ਹੋਊਗਾ। ਮੈਂ ਆਪਣੇ ਵੱਲੋਂ ਤੇ ਆਪਣੇ ਪਰਿਵਾਰ ਵੱਲੋਂ ਅੰਕੁਰ ਸ਼ਰਮਾ ਜੀ ਦਾ।